ਜਦੋਂ ਅਸੀਂ ਪੰਜਾਬ ਤੋਂ ਬਾਹਰ ਜਾਂਦੇ ਨੇ ਹੋਰ ਰਾਜਾਂ ਦੇ ਵਿੱਚ, ਤਾਂ ਹੋਰ ਰਾਜਾਂ ਦੇ ਲੋਕ ਪੰਜਾਬੀ ਨੂੰ ਦੇਖ ਕੇ ਇਹ ਜ਼ਰੂਰ ਕਹਿੰਦੇ ਨੇ, ਗੱਲ ਕਰਦੇ ਨੇ ਕਿ ਪੰਜਾਬ ਦੇ ਵਿੱਚ ਕਦੇ ਵੀ ਕੋਈ ਭੁੱਖਾ ਨਹੀਂ ਮਰਦਾ, ਕਿਉਂਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਪੂਰੇ ਸਾਲ ਲੰਗਰ ਚੱਲਦੇ ਰਹਿੰਦੇ ਨੇ, ਭਾਵੇਂ ਉਹ ਸ਼ਹੀਦੀ ਦਿਹਾੜੇ ਨੂੰ ਲੈ ਕੇ, ਭਾਵੇਂ ਉਹ ਗੁਰਪੁਰਬਾਂ ਨੂੰ ਲੈ ਕੇ ਹੈ, ਭਾਵੇਂ ਕੋਈ ਹੋਰ ਤਿੱਥ ਤਿਉਹਾਰ। ਇਸੇ ਤਰ੍ਹਾਂ ਹੀ ਅੱਜ ਸਿਸਵਾਂ ਟੀ ਪੁਆਇੰਟ ਦੇ ਉੱਤੇ ਮਾਜਰਾ ਵਿਖੇ ਹਰ ਸਾਲ ਨਵੇਂ ਸਾਲ ਨੂੰ ਲੈ ਕੇ ਵੱਡੇ ਪੱਧਰ ਤੇ ਇੱਥੇ ਲੰਗਰ ਚਲਾਇਆ ਜਾਂਦਾ ਹੈ। ਸੋ
ਉਹ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਵੱਲੋਂ ਕੋਈ ਲੰਗਰ ਨਹੀਂ ਲਾਇਆ ਜਾਂਦਾ, ਇਹ ਲੰਗਰ ਪ੍ਰਮਾਤਮਾ ਲਵਾਉਂਦਾ ਹੈ। ਪਿਛਲੇ 25 ਸਾਲ ਤੋਂ ਇਹ ਰੀਤ ਜਿਹੜੀ ਸਾਡੇ ਇੱਥੇ ਪੁਰਾਣੇ ਮਾਰਕੀਟ ਵਾਲਿਆਂ ਨੇ ਤੋਰੀ ਤੀ, ਅੱਜ ਉਹਦੇ ਹਿਸਾਬ ਨਾਲ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਲੰਗਰ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਲਾਇਆ ਜਾਂਦਾ ਹੈ ਜੀ। ਸਾਡੇ ਬਾਪ, ਸਾਡੇ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦਾ ਇਹ 20 ਰੁਪਏ ਦਾ ਲੰਗਰ ਜਿਹੜਾ ਉਹਨਾਂ ਨੇ ਚਲਾਇਆ ਸੀ, ਇਹ ਉਸੀ ਦੇ ਹਿਸਾਬ ਦੇ ਨਾਲ ਇਹ 20 ਰੁਪਏ ਦਾ ਲੰਗਰ ਸਾਡੇ ਪੰਜਾਬ ਦੇ ਵਿੱਚ ਚੱਲਦਾ ਰਹਿਣਾ ਹੈ, ਸਦੀਆਂ ਤੱਕ ਚੱਲਦਾ ਆਇਆ, ਚੱਲਦਾ ਰਹਿਣਾ ਹੈ। ਇਹ ਸਾਡੀ ਕੋਈ ਔਕਾਤ ਨਹੀਂ ਹੈ ਵੀ ਅਸੀਂ ਲਾਈਏ ਲੰਗਰ। ਇਹ ਲੰਗਰ ਸਾਡੇ ਬਾਬੇ ਨਾਨਕ ਦਾ ਹੈ। ਬਾਬੇ ਨਾਨਕ ਦਾ। ਪੰਜਾਬ ਦੇ ਵਿੱਚ ਕੋਈ ਵੀ ਪ੍ਰਵਾਸੀ ਵੀਰ ਸਾਡਾ ਆਵੇ, ਚਾਹੇ ਕਿਸੇ ਗੁਰਦੁਆਰੇ ਚਲੇ ਜਾਵੇ ਜਾਂ ਕਿਸੇ ਮੰਦਿਰ ਚਲੇ ਜਾਵੇ, ਤਾਂ ਉਹਨਾਂ ਨੂੰ ਉੱਥੇ ਲੰਗਰ ਜ਼ਰੂਰ ਮਿਲਦਾ ਹੈ ਜੀ। ਇਹ ਪੰਜਾਬ ਦੀ ਸਭ ਤੋਂ ਬੜੀ ਰੀਤ ਹੈ ਜਿਹੜੀ ਸਾਡੀ ਬਾਬੇ ਨਾਨਕ ਨੇ ਚਲਾਈ ਸੀ, ਇਹ ਉਸ ਤਰ੍ਹਾਂ ਹੀ ਚੱਲਦੀ ਰਹੇਗੀ।
ਹੁਣ ਪਿਛਲੇ ਦਿਨੀਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਥਾਂ ਥਾਂ ਦੇ ਉੱਤੇ ਲੰਗਰ ਜੋ ਲਗਾਏ ਗਏ, ਸੰਗਤ ਦੇ ਵੱਲੋਂ ਸਮਾਗਮ ਕੀਤੇ ਗਏ ਹੈ। ਇਸੇ ਤਰ੍ਹਾਂ ਤੁਹਾਡੇ ਵੱਲੋਂ ਨਵੇਂ ਸਾਲ ਤੇ ਲਗਾਇਆ ਜਾਂਦਾ ਹੈ, ਕੋਈ ਹੋਰ ਵੀ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਂਦਾ ਹੈ ਜੋ ਬੱਚਿਆਂ ਨੂੰ ਕੋਈ ਸੇਧ ਦੇ ਸਕੇ?
ਦੇਖੋ, ਸਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਨੂੰ ਗੱਤਕਾ ਵੀ ਸਿਖਾਇਆ ਜਾਂਦਾ ਹੈ, ਕਿਉਂਕਿ ਨਵੀਂ ਪੀੜ੍ਹੀ ਜਿਹੜੀ ਨਸ਼ਿਆਂ ਨੂੰ ਤਿਆਗ ਕੇ ਗੁਰੂ ਨਾਨਕ ਵੱਲ, ਗੁਰੂ ਸਿੱਖੀ ਇਤਿਹਾਸ ਦੇ ਨਾਲ ਜੁੜੇ। ਇੱਥੇ ਸਾਡੇ ਬਾਬਾ ਜੀ ਭੁਪਿੰਦਰ ਸਿੰਘ ਜੀ ਐ, ਉਹ ਗੁਰਦੁਆਰਿਆਂ ਦੇ ਵਿੱਚ ਬੱਚਿਆਂ ਨੂੰ ਗੱਤਕਾ ਵਗੈਰਾ ਸਾਰਾ ਕੁਝ ਸਿਖਲਾਈ ਦਿੰਦੇ ਆ। ਤਾਂ ਅਸੀਂ ਵੀ ਆਪਣੇ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਨੂੰ ਤਿਆਗ ਕੇ ਸਿੱਧੇ ਰਾਹ, ਚਾਹੇ ਕੋਈ ਧਾਰਮਿਕ ਕੰਮ ਹੋ। ਹੁਣ ਸਾਡਾ ਇੱਥੇ ਗਰੁੱਪ ਬਣਿਆ ਹੋਇਆ 20-25 ਬੰਦਿਆਂ ਦਾ, ਗਊਸ਼ਾਲਾ ਦਾ। ਗਊਆਂ ਕੋਈ ਐਕਸੀਡੈਂਟ ਹੁੰਦੀ ਹੈ, ਕੋਈ ਬਿਮਾਰ ਹੁੰਦੀ ਹੈ, ਤਾਂ ਉਹਦੇ ਇਲਾਜ ਵਾਸਤੇ ਹਰਦਮ ਸਾਡੇ ਮਾਰਕੀਟ ਵਾਲੇ ਵੀ ਤੇ ਸਾਡਾ ਜਿਹੜਾ 20-25 ਬੰਦਿਆਂ ਦਾ ਗਰੁੱਪ ਹੈ, ਉਹ ਵੀ ਸਾਡਾ ਹਰਦਮ ਤਿਆਰ ਰਹਿੰਦਾ ਹੈ ਜੀ। ਦੇਖੋ, ਪੰਜਾਬ ਦੀ ਸਭ ਤੋਂ ਬੜੀ ਵਡੱਪਣ ਇਹੀ ਹੈ ਕਿ ਸੇਵਾ ਵਾਸਤੇ ਪੰਜਾਬੀ ਸਭ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਪਰ ਤਾਂ ਅੱਜ ਦੇ ਨੌਜਵਾਨ ਹੈ ਸਿੱਖੀ ਦੇ ਰਾਸਤੇ ਤੋਂ ਭਟਕ ਗਏ ਤੇ ਨਸ਼ਿਆਂ ਦੇ ਵੱਲ ਜ਼ਿਆਦਾ ਹੋ ਗਏ। ਕਿੱਥੇ ਤੁਸੀਂ ਕਮੀ ਮੰਨਦੇ ਆ? ਕਿਆ ਮਾਪਿਆਂ ਦੇ ਵਿੱਚ ਕਮੀ ਹੈ?
ਸਰ, ਇਹ ਵਿੱਚ ਆਪਣਾ ਮਾਪਿਆਂ 'ਚ ਵੀ ਕੁਝ ਕਮੀਆਂ ਹੁੰਦੀਆਂ ਤੇ ਕੁਝ ਸਰਕਾਰਾਂ ਦੀ ਵੀ ਕਮੀਆਂ ਏ। ਮਾਪਿਆਂ ਨੂੰ ਆਪਣਾ ਦੇਖਣਾ ਚਾਹੀਦਾ ਕਿ ਬੱਚਾ ਜਦੋਂ ਆਪਾਂ ਸੰਝ ਸਵੇਰ ਹੁੰਦੀ ਹੈ, ਉਹਦਾ ਧਿਆਨ ਰੱਖਣਾ ਚਾਹੀਦਾ, ਕਿੱਥੇ ਜਾ ਰਿਹਾ, ਕਿੱਥੇ ਆ ਰਿਹਾ।
ਹਨੀ? ਤੇ ਸਰਕਾਰਾਂ ਨੂੰ ਵੀ ਜਿਹੜੀ ਇਹ ਨਸ਼ੇ ਦਾ ਇੱਕ ਦਰਿਆ ਚੱਲ ਪਿਆ ਏ, ਇਹਨੂੰ ਤਾਂ ਬੰਨ੍ਹ ਨਾ ਕਿਤੇ ਤਾਂ ਲਾਣਾ ਹੀ ਪਏਗਾ। ਅਗਰ ਨਹੀਂ ਲੱਗਾ ਤਾਂ ਸਾਰਾ ਪੰਜਾਬ ਰੁੜ੍ਹ ਜਾਏਗਾ ਬਾਈ ਇਹਦੇ 'ਚ।
ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਇੱਕ ਵੱਡਾ ਜਿਹੜਾ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਜੋ ਨੌਜਵਾਨ ਲੜਕੇ ਨਸ਼ਿਆਂ ਦੇ ਨਾਲ ਮਰੇ ਹੈ, ਉੱਥੇ ਹੁਣ ਜੇ ਪੰਜਾਬ ਨਸ਼ਿਆਂ ਦੇ ਵਿੱਚ ਡੁੱਬ ਰਿਹਾ ਹੈ ਤਾਂ ਪਿੱਛੇ ਕਈ ਜਿਹੜੇ ਰਹਿੰਦੇ ਇੱਥੇ ਉਹ ਬਾਹਰ ਜਾ ਰਹੇ, ਪਿੱਛੇ ਕੌਣ ਦੇਖਣ ਵਾਲੇ ਪੰਜਾਬ ਨੂੰ?
ਸਰ, ਇਹ ਤਾਂ ਬਹੁਤ ਬੜੀ ਇੱਕ ਪ੍ਰੋਬਲਮ ਹੋ ਗਈ ਨਾ ਪੰਜਾਬ 'ਚ ਕਿ ਜਿਹੜੀ ਤਾਂ ਕਰੀਮ ਹੈ ਉਹ ਤਾਂ ਬਾਹਰ ਜਾ ਰਹੀ ਹੈ, ਇਹ ਜਿਹੜੇ ਵਿਚਾਰੇ ਕੁਝ ਨਹੀਂ ਇਸ ਤਰ੍ਹਾਂ ਦੇ ਹੈਗੇ ਆ, ਕੁਝ ਨਸ਼ਿਆਂ 'ਚ ਲੱਗ ਗਏ ਆ, ਇਹ ਬਹੁਤ ਜ਼ਿਆਦਾ ਇੱਕ ਦਿੱਕਤ ਆ ਰਹੀ ਹੈ।
ਸਾਨੂੰ ਐਂ ਲੱਗਦਾ ਵੀ ਕੋਈ ਜਿੱਦਾਂ ਅਸੀਂ ਵੱਡੇ ਵੱਡੇ ਲੰਗਰ ਵੀ ਲਾਉਂਦੇ ਆ, ਕੋਈ ਹੋਰ ਪ੍ਰੋਗਰਾਮ ਕਰਦੇ ਆ, ਅਸੀਂ ਕੋਈ ਇਦਾਂ ਦਾ ਵੀ ਪ੍ਰੋਗਰਾਮ ਕਰੀਏ ਜਿਹਦੇ ਨਾਲ ਨੌਜਵਾਨਾਂ ਨੂੰ ਸੇਧ ਮਿਲੇ, ਹਾਂਜੀ, ਨੌਜਵਾਨ ਰਾਸਤੇ ਤੇ ਆਵੇ।
ਹਾਂਜੀ, ਇਹ ਵੀ ਕਰਨਾ ਪਏਗਾ ਜੀ ਉਪਰਾਲਾ। ਲੰਗਰ ਇੱਕ ਅਲੱਗ ਜਗ੍ਹਾ ਹੈ, ਆਪਣੀ ਅਲੱਗ ਚੀਜ਼ ਹੈ, ਤੇ ਜਿਹੜਾ ਇਹ ਉਪਰਾਲਾ ਹੈ ਇੱਕ ਅਲੱਗ ਚੀਜ਼ ਹੈ। ਇਹਦੇ 'ਚ ਅਗਰ ਗੌਰਮੈਂਟ ਜ਼ਿਆਦਾ ਇਨਵੋਲਵਮੈਂਟ ਕਰੇ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਇੱਕ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਰਕਾਰ ਕੋਲ ਤਾਂ ਮਸ਼ੀਨਰੀ ਹੁੰਦੀ ਹੈ, ਪੁਲਿਸ ਹੁੰਦੀ ਹੈ, ਹੋਰ ਬਥੇਰੀਆਂ ਪਾਵਰਾਂ ਹੁੰਦੀਆਂ, ਉਹਨਾਂ ਦਾ ਜ਼ਿਆਦਾ ਇਹਦੇ 'ਚ ਸਹਿਯੋਗ ਹੋਏਗਾ। ਇਹ ਚਲੋ ਸੰਗਤ ਦਾ ਤਾਂ ਬਣਦਾ ਹੀ ਹੈ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਕਿ ਨਵੇਂ ਸਾਲ ਨੂੰ ਲੈ ਕੇ ਪਿੰਡ ਮਾਜਰੇ ਤੋਂ ਜੋ ਇੱਥੇ ਸੜਕ ਦੇ ਉੱਤੇ ਲੰਗਰ ਲਗਾਇਆ ਜਾਂਦਾ ਹੈ। ਸੋ ਸੰਗਤ ਦੇ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ ਇੱਥੇ ਪਿੰਡ ਮਾਜਰੇ ਦੇ। ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਹੋਰ ਵੀ ਵੱਡੇ ਉਪਰਾਲੇ ਕੀਤੇ ਜਾਂਦੇ ਆ ਬੱਚਿਆਂ ਨੂੰ ਸੇਧ ਦੇਣ ਦੇ ਲਈ। ਜਿੱਥੇ ਪੰਜਾਬ, ਇਸੇ ਤਰ੍ਹਾਂ ਹੀ ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਂ ਦਰਿਆਵਾਂ ਦੀ ਧਰਤੀ ਹੈ। ਇਹ ਪੰਜਾਬ ਨੂੰ ਡੋਬਣ ਵਾਲੇ ਆਪ ਖਤਮ ਹੋ ਗਏ, ਪਰ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇਗਾ। ਧੰਨਵਾਦ।